ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਗਾਥਾ ਸੁਣਾਉਣ ਲੱਗਾ ਮਹਾਨ ਜਰਨੈਲ ਸੂਰਬੀਰ ਦਲੇਰ Mandeep Singh Manna ਦੀ। ਉਹ ਜਦੋਂ ਦਾਣਾ ਮੰਡੀ ਦੇ ਕੂੜੇ ਵਾਲੇ ਮੈਦਾਨ ਦੇ ਵਿੱਚ ਜਦੋਂ ਸਾਨੂੰ ਦੁਸ਼ਮਣ ਫੌਜਾਂ ਨੇ ਘੇਰਾ ਪਾਇਆ ਤੇ ਕਿਵੇਂ ਸਾਡੇ ਜਰਨੈਲ ਨੇ ਸਾਡੀ ਜਾਨ ਬਚਾਈ ਉੱਥੋਂ। ਸਭ ਤੋਂ ਪਹਿਲਾਂ ਜਦੋਂ ਦੁਸ਼ਮਣ ਫੌਜਾਂ ਨੇ ਸਾਡੇ ਜਰਨੈਲ ਦਾ ਗੁੱਟ ਫੜ ਲਿਆ ਤੇ ਉਹਨੇ ਝੱਟ ਮਿਆਨ ਦੇ ਵਿੱਚੋਂ ਕੱਢੀ ਕਾਪੀ ਸਹੁੰ ਵਾਲੀ ਤੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ
ਮੈਂ ਕਿਹਾ ਪਾਲੇ ਜੀ, ਸਹੁੰ ਲੱਗੇ ਅੱਜ ਤੋਂ ਬਾਅਦ ਬਾਬਾ ਦੀਪ ਸਿੰਘ ਵਾਲਾ ਹੱਥ।
ਸਹੁੰ ਖਾ ਕੇ ਦੁਸ਼ਮਣ ਦੇ ਕੰਨ ਉੱਤੇ ਸਹੁੰ ਵਗਾ ਕੇ ਜਦੋਂ ਮਾਰੀ ਤੇ ਦੁਸ਼ਮਣ ਅੰਨ੍ਹਾ ਬੋਲਾ ਹੋ ਕੇ ਭੱਜਣ ਲੱਗ ਪਿਆ। ਉਸੇ ਵੇਲੇ ਸਾਡੇ ਜਰਨੈਲ ਨੇ ਮੌਕਾ ਸਾਂਭਦੇ ਹੋਏ ਭੱਜ ਕੇ ਸਾਨੂੰ ਗੱਡੀ 'ਚ ਭੱਜਣ ਦਾ ਇਸ਼ਾਰਾ ਕੀਤਾ ਸੀ। ਗੱਡੀ ਜਾ ਕੇ ਬਹਿ ਗਏ ਤੇ ਜਿਹੜੇ ਸਾਡੇ ਨਾਲ ਗਏ ਸੀ ਵਿਚਾਰੇ ਐਸਡੀਓ ਸਾਹਿਬ, ਜਿਹਨਾਂ ਨੂੰ ਇਹ ਲੈ ਕੇ ਗਏ ਸੀ ਇਹਨਾਂ ਦੇ ਭਰੋਸੇ ਤੇ, ਉਹਨਾਂ ਨੂੰ ਦੁਸ਼ਮਣ ਫੌਜਾਂ ਨੇ ਘੇਰਾ ਪਾ ਲਿਆ, ਉਹਨਾਂ ਨੂੰ ਛੱਡ ਨਹੀਂ ਰਹੇ ਸੀਗੇ। ਤੇ ਮੈਂ ਕਿਹਾ ਜਰਨੈਲ ਸਾਹਿਬ, ਉਹ ਪ੍ਰਧਾਨ ਜੀ, ਉਹਦਾ ਕੀ ਕਰਨਾ? ਉਹ ਉਹ ਕਹਿੰਦੇ ਇਹਦਾ ਕੀ ਕਰ ਲੈਣਾ, ਇਹਨੂੰ ਠਹਿਰ ਕੇ ਲੈ ਜਾਂਦੇ ਆ ਵੀ ਇਹਦੀ ਸੇਵਾ ਸੁਵਾ ਹੋ ਲੈਣ ਦੀ ਹੈ, ਫਿਰ ਲੈ ਜਾਂਗੇ। ਚਲੋ, ਉਹ ਸਾਡੀਆਂ ਦੁਸ਼ਮਣ ਫੌਜਾਂ ਦੇ ਮਨ 'ਚ ਰਹਿਮ ਆਇਆ, ਉਹਨਾਂ ਨੇ ਉਹਨੂੰ ਛੱਡਤਾ ਤੇ ਪ੍ਰਧਾਨ ਜੀ ਹੁਣੀ ਗੱਡੀ ਚਲਾਉਣ ਫਿਰ ਬਹੁਤ ਤੇਜ਼। ਉਹ ਗੱਡੀ ਉਹ ਸੀਗੀ, ਉਹ ਮੈਡਮ ਜਿਹੜੇ ਨੇ ਟਾਂਗਰਾ ਤੋਂ, ਉਹਨਾਂ ਦੀ ਈ ਸੀ ਯੂ ਜਿਹੜੀ ਉੱਚੀ ਗੱਡੀ ਹੁੰਦੀ ਉਹ ਸੀਗੀ। ਤੇ ਇੰਨੇ ਇੰਨੇ ਟੋਏ ਸੜਕਾਂ ਤੇ, ਤੇ ਗੱਡੀ ਚੱਲੇ ਸੱਤਰ ਅੱਸੀ ਤੇ ਐਂ ਸ਼ਹਿਰ ਵੱਲ ਨੂੰ ਭੱਜਦੀ ਜਾਵੇ। ਮੈਂ ਵੇਖਿਆ ਪ੍ਰਧਾਨ ਹੋਣਾਂ ਦੇ ਮੂੰਹ ਵੱਲ, ਪੂਰਾ ਗੁੱਸਾ, ਅੱਖਾਂ ਲਾਲ। ਮੈਂ ਕਿਹਾ ਲੈ ਵੀ ਇਹਨੇ ਐ ਸ਼ਹਿਰ ਵੱਲ ਜਾਣਾ ਵਾ, ਉੱਧਰੋਂ ਐ ਡੇਢ ਸੌ ਬੰਦਾ ਭੱਜਾ ਹੀ ਆਉਣਾ ਵਾ ਤੇ ਆ ਕੇ ਦੁਸ਼ਮਣੋਂ ਤੁਹਾਡਾ ਨਹੀਂ ਬਚਦਾ ਕੁਝ ਵੀ। ਬਸ ਗੱਡੀ ਬੜੀ ਤੇਜ਼ੀ ਨਾਲ ਜਾਵੇ ਤੇ ਰਾਹ 'ਚ ਅਸੀਂ ਜਿੱਥੋਂ ਚੱਕਿਆ ਸੀ ਐਸਡੀਓ ਸਾਹਿਬ ਨੂੰ, ਉਹਨਾਂ ਨੂੰ ਉਹਦੀ ਗੱਡੀ ਕੋ ਉਹਨਾਂ ਦੀ ਗੱਡੀ ਕੋਲ ਲਾਹਿਆ। ਫਿਰ ਗੱਡੀ ਬਹੁਤ ਤੇਜ਼ ਚੱਲੇ। ਮੈਂ ਪ੍ਰਧਾਨ ਜੀ ਵੱਲ ਵੇਖਿਆ, ਮੈਂ ਕਿਹਾ ਭਾਜੀ, ਬੋਲੇ ਨਹੀਂ। ਮੈਂ ਕਿਹਾ ਲੈ ਵੀ ਬੰਦਾ ਹੋ ਗਿਆ ਇਹ ਦੋ ਸੌ ਤੇ ਹੁਣ ਨਹੀਂ ਬਚਦੇ ਦੁਸ਼ਮਣੋ, ਤੁਸੀਂ ਭੱਜੋ ਜਿੱਥੇ ਭੱਜਣਾ, ਅੱਜ ਨਹੀਂ ਤੁਹਾਨੂੰ ਛੱਡਣਾ ਸਾਡੇ ਜਰਨੈਲ ਨੇ। ਚਲੋ ਫਿਰ ਅੱਗੇ ਗੱਡੀ ਗਈ, ਲਾਹੌਰੀ ਗੇਟ ਲੰਘੇ ਅਸੀਂ, ਗੱਡੀ ਬੜੀ ਤੇਜ਼, ਸ਼ਹਿਰ 'ਚ ਬੜੀ ਤੇਜ਼ ਚੱਲੇ ਤੇ ਮੈਨੂੰ ਡਰ ਲੱਗਿਆ ਕਿ ਨਵਾਂ ਚੱਕਰ ਹੀ ਨਾ ਪੈ ਜਾਏ ਕਿਤੇ। ਤੇ ਫਿਰ ਮੈਂ ਪੁੱਛਿਆ, ਮੈਂ ਮੈਂ ਕਿਹਾ ਭਾਜੀ, ਫਿਰ ਨਹੀਂ ਬੋਲੇ, ਗੁੱਸਾ ਲਾਲ, ਅੱਖਾਂ ਲਾਲ ਤੇ ਮੂੰਹ ਪੂਰਾ ਗੁੱਸੇ ਨਾਲ। ਮੈਂ ਕਿਹਾ ਲੈ ਵੀ ਬੰਦਾ ਹੋ ਗਿਆ ਢਾਈ ਸੌ, ਹੁਣ ਨਹੀਂ ਬਚਦੇ ਤੁਸੀਂ ਦੁਸ਼ਮਣੋ, ਭੱਜੋ ਜਿੱਥੇ ਭੱਜਣਾ, ਅੱਜ ਨਹੀਂ ਤੁਹਾਨੂੰ ਸਾਡੇ ਜਰਨੈਲ ਨੇ ਛੱਡਣਾ। ਚਲੋ ਫਿਰ ਟਾਈਮ ਟਪਾਇਆ। ਜਦੋਂ ਅਸੀਂ ਘਰ ਲਾਗੇ ਪਹੁੰਚਣ ਲੱਗੇ ਤੇ ਫਿਰ ਮੈਂ ਹਾਰ ਕੇ ਮੈਂ ਕਿਹਾ ਯਾਰ ਤਿੰਨ ਚਾਰ ਵਾਰੀ ਬੁਲਾ ਲਿਆ ਵੀ ਇੰਨਾ ਵੀ ਕਾਹਦਾ ਗੁੱਸਾ, ਮੈਨੂੰ ਮਾੜੀ ਸਟ੍ਰੈਟਜੀ ਤੇ ਦੱਸਣੀ ਚਾਹੀਦੀ ਹੈ ਨਾ। ਮੈਂ ਬਾਂਹ ਨਾਲ ਹਿਲਾਇਆ, ਮੈਂ ਕਿਹਾ ਪ੍ਰਧਾਨ ਜੀ ਹੁਣ ਕੀ ਕਰਨਾ? ਤੇ ਅੱਗੋਂ ਬੜੇ ਬਹਾਦਰੀ ਭਰੇ ਸ਼ਬਦਾਂ 'ਚ ਕਹਿੰਦੇ ਤੇਰੇ ਵੀਰ ਨੇ ਅੱਜ ਮੌਕਾ ਸਾਂਭ ਲਿਆ। ਸਹੁੰ ਲੱਗੇ ਮੇਰਾ ਦਿਲ ਹੀ ਟੁੱਟ ਟੁੱਟ ਗਿਆ ਵੀ ਇਹੋ ਜਿਹਾ ਮੌਕਾ ਸਾਂਭਿਆ ਸਾਡੇ ਜਰਨੈਲ ਨੇ। ਇਦਾਂ ਦੇ ਬੜੇ ਇਹਨਾਂ ਦੇ ਬਹਾਦਰੀ ਭਰੇ ਕਿੱਸੇ ਨੇ, ਤੁਹਾਨੂੰ ਸੁਣਾਉਂਦੇ ਰਵਾਂਗੇ ਟਾਈਮ ਤੇ ਟਾਈਮ। ਸੋ ਜੁੜੇ ਰਹੋ। ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।